ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਵਿਕਟੋਰੀਆ ਸਟੇਟ ਦੇ ਵਿੱਚ ਕੋਠੀ ਦੇ ਵਿੱਚ ਜਿਹੜੇ ਹੈਗੇ ਲੋਕ ਕਿਰਾਏ ਤੇ ਲੈ ਕੇ ਮਾਲਕ ਦੀ ਮਿਲੀ ਭੁਗਤ ਨਾਲ ਉੱਥੇ ਜੂਆ ਖੇਡਦੇ ਪਏ ਨੇ। ਅਸੀਂ ਮੌਕੇ ਤੇ ਰੇਡ ਕੀਤਾ ਤੇ ਚੌਦਾਂ ਬੰਦਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਹੈ ਤੇ ਜਿਹਦੇ ਵਿੱਚ ਅਹ, ਕੋਈ ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਈਆ, ਚੁਰਾਨਵੇਂ ਹਜ਼ਾਰ ਨੌ ਸੌ ਰੁਪਈਆ ਰਿਕਵਰ ਕੀਤਾ ਆਪਾਂ ਉੱਥੋਂ। ਬਾਰਾਂ ਬੰਦੇ ਜਿਹੜੇ ਆ ਉਹ ਮੌਕੇ ਤੇ ਕਾਬੂ ਕਰ ਲਏ ਅਸੀਂ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹ ਜਿਹੜੇ ਆ ਜੂਏ ਦਾ ਜਿਹੜਾ ਕੰਮ ਹੈਗਾ ਜਾਂ ਕੋਈ ਵੀ ਹੋਰ ਜਿਹੜਾ ਇਲੀਗਲ ਕੰਮ ਹੈ, ਉਹਨੂੰ ਬੰਦ ਕਰੋ। ਜੇ ਸਾਡੇ ਕੋਲ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਤੇ ਅਸੀਂ ਬਿਲਕੁਲ ਸਪੇਅਰ ਨਹੀਂ ਕਰਾਂਗੇ। ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਵਿਕਟੋਰੀਆ ਸਟੇਟ ਦੇ ਵਿੱਚ ਕੋਠੀ ਦੇ ਵਿੱਚ ਜਿਹੜੇ ਹੈਗੇ ਲੋਕ ਕਿਰਾਏ ਤੇ ਲੈ ਕੇ ਮਾਲਕ ਦੀ ਮਿਲੀ ਭੁਗਤ ਨਾਲ ਉੱਥੇ ਜੂਆ ਖੇਡਦੇ ਪਏ ਨੇ। ਅਸੀਂ ਮੌਕੇ ਤੇ ਰੇਡ ਕੀਤਾ ਤੇ ਚੌਦਾਂ ਬੰਦਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਹੈ ਤੇ ਜਿਹਦੇ ਵਿੱਚ ਅਹ, ਕੋਈ ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਈਆ, ਚੁਰਾਨਵੇਂ ਹਜ਼ਾਰ ਨੌ ਸੌ ਰੁਪਈਆ ਰਿਕਵਰ ਕੀਤਾ ਆਪਾਂ ਉੱਥੋਂ। ਬਾਰਾਂ ਬੰਦੇ ਜਿਹੜੇ ਆ ਉਹ ਮੌਕੇ ਤੇ ਕਾਬੂ ਕਰ ਲਏ ਅਸੀਂ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹ ਜਿਹੜੇ ਆ ਜੂਏ ਦਾ ਜਿਹੜਾ ਕੰਮ ਹੈਗਾ ਜਾਂ ਕੋਈ ਵੀ ਹੋਰ ਜਿਹੜਾ ਇਲੀਗਲ ਕੰਮ ਹੈ, ਉਹਨੂੰ ਬੰਦ ਕਰੋ। ਜੇ ਸਾਡੇ ਕੋਲ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਤੇ ਅਸੀਂ ਬਿਲਕੁਲ ਸਪੇਅਰ ਨਹੀਂ ਕਰਾਂਗੇ। ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਵਿਕਟੋਰੀਆ ਸਟੇਟ ਦੇ ਵਿੱਚ ਕੋਠੀ ਦੇ ਵਿੱਚ ਜਿਹੜੇ ਹੈਗੇ ਲੋਕ ਕਿਰਾਏ ਤੇ ਲੈ ਕੇ ਮਾਲਕ ਦੀ ਮਿਲੀ ਭੁਗਤ ਨਾਲ ਉੱਥੇ ਜੂਆ ਖੇਡਦੇ ਪਏ ਨੇ। ਅਸੀਂ ਮੌਕੇ ਤੇ ਰੇਡ ਕੀਤਾ ਤੇ ਚੌਦਾਂ ਬੰਦਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਹੈ ਤੇ ਜਿਹਦੇ ਵਿੱਚ ਅਹ, ਕੋਈ ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਈਆ, ਚੁਰਾਨਵੇਂ ਹਜ਼ਾਰ ਨੌ ਸੌ ਰੁਪਈਆ ਰਿਕਵਰ ਕੀਤਾ ਆਪਾਂ ਉੱਥੋਂ। ਬਾਰਾਂ ਬੰਦੇ ਜਿਹੜੇ ਆ ਉਹ ਮੌਕੇ ਤੇ ਕਾਬੂ ਕਰ ਲਏ ਅਸੀਂ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹ ਜਿਹੜੇ ਆ ਜੂਏ ਦਾ ਜਿਹੜਾ ਕੰਮ ਹੈਗਾ ਜਾਂ ਕੋਈ ਵੀ ਹੋਰ ਜਿਹੜਾ ਇਲੀਗਲ ਕੰਮ ਹੈ, ਉਹਨੂੰ ਬੰਦ ਕਰੋ। ਜੇ ਸਾਡੇ ਕੋਲ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਤੇ ਅਸੀਂ ਬਿਲਕੁਲ ਸਪੇਅਰ ਨਹੀਂ ਕਰਾਂਗੇ। ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਵਿਕਟੋਰੀਆ ਸਟੇਟ ਦੇ ਵਿੱਚ ਕੋਠੀ ਦੇ ਵਿੱਚ ਜਿਹੜੇ ਹੈਗੇ ਲੋਕ ਕਿਰਾਏ ਤੇ ਲੈ ਕੇ ਮਾਲਕ ਦੀ ਮਿਲੀ ਭੁਗਤ ਨਾਲ ਉੱਥੇ ਜੂਆ ਖੇਡਦੇ ਪਏ ਨੇ। ਅਸੀਂ ਮੌਕੇ ਤੇ ਰੇਡ ਕੀਤਾ ਤੇ ਚੌਦਾਂ ਬੰਦਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਹੈ ਤੇ ਜਿਹਦੇ ਵਿੱਚ ਅਹ, ਕੋਈ ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਈਆ, ਚੁਰਾਨਵੇਂ ਹਜ਼ਾਰ ਨੌ ਸੌ ਰੁਪਈਆ ਰਿਕਵਰ ਕੀਤਾ ਆਪਾਂ ਉੱਥੋਂ। ਬਾਰਾਂ ਬੰਦੇ ਜਿਹੜੇ ਆ ਉਹ ਮੌਕੇ ਤੇ ਕਾਬੂ ਕਰ ਲਏ ਅਸੀਂ ਤੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹ ਜਿਹੜੇ ਆ ਜੂਏ ਦਾ ਜਿਹੜਾ ਕੰਮ ਹੈਗਾ ਜਾਂ ਕੋਈ ਵੀ ਹੋਰ ਜਿਹੜਾ ਇਲੀਗਲ ਕੰਮ ਹੈ, ਉਹਨੂੰ ਬੰਦ ਕਰੋ। ਜੇ ਸਾਡੇ ਕੋਲ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਤੇ ਅਸੀਂ ਬਿਲਕੁਲ ਸਪੇਅਰ ਨਹੀਂ ਕਰਾਂਗੇ।